ਲੋਕਾਂ ਦਾ ਪੈਸਾ ਹੈ, ਲੋਕਾਂ ਤੋਂ ਜੇ ਉਹਨੇ ਕੋਈ ਸੌ ਰੁਪਈਆ ਲੁੱਟ ਕੇ ਤੇ ਦੋ ਰੁਪਈਏ ਵੰਡ ਕੇ ਕਹੇ ਜੀ ਮੈਂ ਬੜਾ ਵੱਡਾ ਦਾਨੀ ਹੈ, ਇਹ ਗੱਲਾਂ ਸਮਾਜ ਨੇ ਪ੍ਰਵਾਨਿਤ ਨਹੀਂ ਕਰਨੀਆਂ। ਤੇ ਨੇਪਾਲ ਵਾਂਗੂ ਕੁਛ ਸਮਾਂ ਹੀ ਮਿਲੂਗਾ ਇਹਨਾਂ ਨੂੰ ਭੱਜਣ ਦਾ। ਜਿਹੜੇ ਭੱਜ ਨਾ ਸਕੇ, ਜਾਇਦਾਦਾਂ ਦਾ ਨਾਲ ਨਹੀਂ ਚੱਕ ਸਕਦੇ, ਕਿਉਂਕਿ ਪਾਪਾਂ ਦੀ ਕਮਾਈ ਦੀਆਂ ਪੰਡਾਂ ਨਹੀਂ ਬੰਨ੍ਹ ਕੇ ਲੈ ਜਾਣਗੇ। ਲੈ ਜਾਣਗੇ ਕੋਈ ਸਿਉਣਾ ਬਾਹਰਲੇ ਖਾਤਿਆਂ ਵਾਲੇ ਪੈਸੇ, ਪਰ ਜ਼ਮੀਨਾਂ, ਜਾਇਦਾਦਾਂ, ਕੋਠੀਆਂ ਇਹਨੂੰ ਛੱਡ ਕੇ ਭੱਜਣਾ ਪੈਣਾ। ਕੇਬਲ ਦਾ ਮਾਫੀਏ ਦਾ ਜਿਹੜਾ ਰੋਲ ਆ ਜਾਂ ਸੁਖਬੀਰ ਸਿੰਘ ਬਾਦਲ ਦਾ, ਇਸ ਤੋਂ ਪੈਸੇ ਕਮਾਉਣਾ ਇੱਕ ਹਿੱਸਾ ਹੈ। ਜੋ ਰੇਤਾ ਬਜਰੀ, ਜੋ ਟਰਾਂਸਪੋਰਟ ਮਾਫੀਆ, ਜੋ ਬਜਰੀ ਮਾਫੀਆ, ਸ਼ਰਾਬ ਮਾਫੀਆ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਮਾਫੀਆ ਤੋਂ ਕਿੰਨਾ ਪੈਸਾ ਕਮਾਇਆ ਗਿਆ। ਉਹ ਜਿਹੜੇ ਪੰਥ ਦੇ ਨਾਂ 'ਤੇ ਸ਼ਕਤੀ ਲੈਣ ਵਾਲੇ, ਉਹਨਾਂ ਦੇ ਗੁਨਾਹ ਮਾਫ ਹੋਣ ਵਾਲੇ ਨਹੀਂ। ਇਹਨਾਂ ਨੂੰ ਇਹ ਸਾਰੇ ਹਾਲਾਤਾਂ ਦੀ ਸਜ਼ਾ ਅਵੱਸ਼ ਮਿਲੇਗੀ।
ਤੁਸੀਂ ਦੇਖ ਰਹੇ ਹੋ Rozana Spokesman. ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਤੇ ਇਹਨਾਂ ਹੜ੍ਹਾਂ ਦੇ ਕਾਰਨ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਤਾਂ ਉੱਥੇ ਹੀ ਸਿਆਸਤਦਾਨਾਂ ਦੀ ਗੱਲ ਕਰ ਲਈਏ, ਦੇਸ਼ ਦੀ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤਾਂ ਦੇ ਲਈ ਮੁਆਵਜ਼ਾ ਵੀ ਜਾਰੀ ਕੀਤਾ ਗਿਆ ਤੇ ਇਸ ਦੇ ਨਾਲ ਹੀ ਸਿਆਸਤਦਾਨ ਵੀ ਕਿਤੇ ਨਾ ਕਿਤੇ ਲੋਕਾਂ ਦੀ ਮਦਦ 'ਚ ਉਤਰੇ ਹੋਏ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਸੀ ਲੋਕਾਂ ਦੀ ਆਰਥਿਕ ਮਦਦ ਕਰਨ ਦੀ, ਚਾਹੇ ਉਹ ਡੀਜ਼ਲ ਵੰਡਿਆ ਗਿਆ ਲੋਕਾਂ ਨੂੰ ਜਾਂ ਪੈਸੇ ਵੰਡੇ ਗਏ। ਤਾਂ ਉਸ ਤੋਂ ਬਾਅਦ ਕਾਂਗਰਸ ਨੇ ਵੀ ਪੈਸੇ ਵੰਡਣੇ ਸ਼ੁਰੂ ਕਰ ਦਿੱਤੇ। ਤਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਇਆ ਸੁਖਬੀਰ ਸਿੰਘ ਬਾਦਲ ਦੇ ਉੱਪਰ ਕਿ ਸੁਖਬੀਰ ਸਿੰਘ ਬਾਦਲ ਨੇ ਗੁਰਬਾਣੀ ਵੇਚ ਕੇ ਜਿਹੜਾ ਪੈਸਾ ਇਕੱਠਾ ਕੀਤਾ ਤੇ ਹੁਣ ਲੋਕਾਂ ਨੂੰ ਪੈਸਾ ਵੰਡ ਰਿਹਾ। ਤਾਂ ਸਾਰੇ ਮਸਲੇ ਤੇ ਗੁਰਦੀਪ ਸਿੰਘ ਬਰਾੜ ਨੇ ਸਾਡੇ ਨਾਲ, ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਰਾੜ ਸਾਹਿਬ, ਕਿਵੇਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਦੇ ਉੱਤੇ ਫਿਰ ਇੱਕ ਵਾਰੀ ਜਿਹੜਾ ਤੰਜ ਕੱਸਿਆ? ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਇਹਨਾਂ ਨੇ ਗੁਰਬਾਣੀ ਵੇਚ ਕੇ ਪੈਸਾ ਇਕੱਠਾ ਕੀਤਾ ਤੇ ਲੋਕ ਆਪ ਦੱਸਣ ਇਹਦੇ ਬਾਰੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸਪੋਕਸਮੈਨ ਟੀਵੀ ਦਾ, ਜਿਨ੍ਹਾਂ ਨੇ ਇਸ ਵਿਸ਼ੇ ਦੇ ਉੱਤੇ ਸਾਡੀ ਜਥੇਬੰਦੀ ਦੇ ਮੇਰੇ ਵਿਚਾਰ ਜਾਣਨ ਦਾ ਮੈਨੂੰ ਮੌਕਾ ਦਿੱਤਾ। ਜਿੱਥੋਂ ਤੱਕ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਦਾ ਸਵਾਲ ਹੈ ਬਿਆਨ ਦਾ, ਇਸ ਗੱਲ ਦੇ ਵਿੱਚ ਕੋਈ ਭੁਲੇਖਾ ਨਹੀਂ ਕਿਸੇ ਨੂੰ ਵੀ, ਕਿਉਂਕਿ ਜਿਹੜਾ ਕੇਬਲ ਮਾਫੀਆ ਸੀ ਤੇ ਖਾਸ ਕਰਕੇ ਪੀਟੀਸੀ ਨੇ ਲਗਾਤਾਰ ਜਿੰਨੇ ਸਮਾਂ ਉਹਨਾਂ ਦੀ ਪੰਦਰਾਂ ਸਾਲ ਸਰਕਾਰ ਰਹੀ, ਉਹ ਮਾਫੀਏ ਦੀ ਬਹੁਤ ਵੱਡੀ ਉਸ ਕੇਬਲ ਮਾਫੀਏ ਨੇ ਲੁੱਟ ਕੀਤੀ। ਉਹਦਾ ਕੋਈ ਹਿਸਾਬ ਕਿਤਾਬ ਨਹੀਂ ਕੀਤਾ ਜਾ ਸਕਦਾ। ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਵਾਰੀ ਇਹ ਵਿਸ਼ਾ ਵੀ ਉਠਾਇਆ ਸੀ, ਪਰ ਉਹ ਬੰਦ ਨਹੀਂ ਕਰਵਾ ਸਕੇ। ਬਤੌਰ ਜਥੇਦਾਰ ਉਹ ਵੀ ਇਸ ਗੱਲ ਲਈ ਕਿਤੇ ਨਾ ਕਿਤੇ ਜ਼ਿੰਮੇਵਾਰ ਆ ਵੀ ਜਦੋਂ ਸਾਰਾ ਕੁਛ ਇਹ ਵਾਪਰਦਾ ਰਿਹਾ, ਉਦੋਂ ਕਿਉਂ ਨਹੀਂ ਉਹ ਬੰਦ ਕਰਵਾ ਸਕੇ। ਮੈਂ ਇਸ ਤੋਂ ਅੱਗੇ ਵੀ ਕਹਿਣਾ ਚਾਹੁੰਦਾ ਕਿ ਉਹ ਮਾਫੀਆ ਅਤੇ ਉਹ ਕਰਪਸ਼ਨ ਅੱਜ ਤੱਕ ਜਾਰੀ ਹੈ। ਅੱਜ ਥੋੜ੍ਹਾ ਜਿਹਾ ਨਾਂ ਬਦਲ ਕੇ ਉੱਥੇ ਸ਼੍ਰੋਮਣੀ ਕਮੇਟੀ ਦਾ ਕਰਤਾ, ਪਰ ਸਾਰੇ ਚੈਨਲਾਂ ਨੂੰ ਖੁੱਲ੍ਹੀ ਛੁੱਟੀ ਨਹੀਂ। ਇਹ ਰੇਟ ਬਹੁਤ ਘੱਟ ਸਕਦੇ ਆ ਜੋ ਕੇਬਲ ਦੇ ਰੇਟ ਹੈ, ਪਰੰਤੂ ਉਹ ਅੱਜ ਤੱਕ ਵੀ ਜਾਰੀ ਹਨ।
ਜਿੱਥੋਂ ਤੱਕ ਉਸ ਲੁੱਟ ਦਾ ਮਾਮਲਾ ਹੈ, ਇਹ ਜੱਗ ਜ਼ਾਹਰ ਹੈ ਤੇ ਕੋਈ ਵੀ ਸਰਕਾਰ ਉਹਦੇ 'ਤੇ ਕਾਰਵਾਈ ਨਾ ਕੈਪਟਨ ਸਰਕਾਰ ਨੇ ਕੀਤੀ, ਬਾਦਲ ਨੇ ਤਾਂ ਕਰਨੀ ਕੀ ਸੀ, ਤੇ ਨਾ ਹੀ ਜੋ ਕੁਛ ਭਗਵੰਤ ਸਿੰਘ ਮਾਨ ਕਹਿੰਦੇ ਰਹੇ ਆ ਉਹਨਾਂ ਨੇ ਕੀਤੀ। ਸ਼ਾਇਦ ਅੱਜ ਉਹਨਾਂ ਦੀ ਫਿਰ ਕੇਬਲ ਮਾਫੀਆ ਦੀ, ਸੁਖਬੀਰ ਸਿੰਘ ਬਾਦਲ ਦੀ ਕੋਈ ਦਿੱਲੀ ਵਾਲਿਆਂ ਨਾਲ ਗਿੱਟ ਮਿੱਟ ਇਸ ਸੰਬੰਧ ਵਿੱਚ ਲੈਣ ਦੇਣ ਹੋ ਗਿਆ ਹੋਵੇ। ਦੂਜੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ ਵੀ ਚਿੱਟੇ ਦਿਨ ਵਾਂਗ ਸਾਫ਼ ਆ ਕਿ ਕੇਬਲ ਜੋ ਅਕਾਲੀ ਸਰਕਾਰ 'ਚ ਜਾਂ ਕਾਂਗਰਸ ਸਰਕਾਰ 'ਚ, ਜੇ ਅਸੀਂ ਵਰਤਮਾਨ ਸਿਸਟਮ ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ 'ਚ ਹੋਣਗੇ ਕੁਛ ਇਮਾਨਦਾਰ ਲੋਕ ਵੀ, ਸੌ ਪਰਸੈਂਟ ਕਦੇ ਕੋਈ ਡਾਕੂ ਨਹੀਂ ਹੁੰਦੇ, ਪਰ ਜੋ ਲੁੱਟ ਪੰਜਾਬ ਦੀ ਅਤੇ ਦੇਸ਼ ਦੀ ਵੀ ਕੀਤੀ ਜਾ ਰਹੀ ਹੈ, ਪੰਜਾਬ ਉਹਦੇ ਵਿੱਚ ਮੋਹਰੀ ਹੈ। ਉਹਦੇ ਵਿੱਚ ਕੇਬਲ ਦਾ ਮਾਫੀਆ ਦਾ ਜਿਹੜਾ ਰੋਲ ਆ ਜਾਂ ਸੁਖਬੀਰ ਸਿੰਘ ਬਾਦਲ ਦਾ ਇਸ ਤੋਂ ਪੈਸੇ ਕਮਾਉਣਾ ਇੱਕ ਹਿੱਸਾ ਹੈ। ਜੋ ਰੇਤਾ ਬਜਰੀ, ਜੋ ਟਰਾਂਸਪੋਰਟ ਮਾਫੀਆ, ਜੋ ਬਜਰੀ ਮਾਫੀਆ, ਸ਼ਰਾਬ ਮਾਫੀਆ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਮਾਫੀਆ ਤੋਂ ਕਿੰਨਾ ਪੈਸਾ ਕਮਾਇਆ ਗਿਆ। ਜੇ ਅੱਜ ਉਸ ਲੁੱਟ ਦੀ ਕਮਾਈ 'ਚੋਂ ਕੋਈ ਹਿੱਸਾ ਉਹ ਦਿੰਦਾ, ਅਸੀਂ ਸਮਝਦੇ ਹਾਂ ਕਿ ਲੋਕਾਂ ਦਾ ਪੈਸਾ ਹੈ, ਲੋਕਾਂ ਤੋਂ ਜੇ ਉਹਨੇ ਕੋਈ ਸੌ ਰੁਪਈਆ ਲੁੱਟ ਕੇ ਅਤੇ ਦੋ ਰੁਪਈਏ ਵੰਡ ਕੇ ਕਹੇ ਜੀ ਮੈਂ ਬੜਾ ਵੱਡਾ ਦਾਨੀ ਹੈ, ਇਹ ਗੱਲਾਂ ਸਮਾਜ ਨੇ ਪ੍ਰਵਾਨਿਤ ਨਹੀਂ ਕਰਨੀਆਂ। ਠੀਕ ਹੈ, ਕੁਛ ਲੋਕ ਉਹਦੀ ਪਾਰਟੀ ਦੇ, ਕਿਉਂਕਿ ਉਹਨੇ ਥੱਲੇ ਦੀ ਕਰਪਸ਼ਨ ਪੈਦਾ ਕੀਤੀ, ਪੰਚਾਇਤਾਂ ਤੱਕ, ਪਿੰਡ ਦੇ ਹਰ ਪੱਧਰ 'ਤੇ ਉਹਨੇ ਕੁਛ ਅਜਿਹਾ ਇੱਕ ਸਮਾਜ ਦਾ ਇੱਕ ਤਬਕਾ ਪੈਦਾ ਕਰ ਦਿੱਤਾ ਜਿਹਨੇ ਪੰਦਰਾਂ ਸਾਲਾਂ ਦੇ ਵਿੱਚ ਲੁੱਟ ਕੀਤੀ। ਉਹ ਕੁਛ ਲੋਕ ਆ ਕੇ ਰੌਲਾ ਪਾਉਣ, ਇਹ ਕੁਛ ਵੀ ਇਸ ਤਰ੍ਹਾਂ ਦਾ ਸਮਾਜ ਦਾ ਬਦਲਣ ਵਾਲਾ ਨਹੀਂ ਅਤੇ ਨਾ ਹੀ ਲੋਕਾਂ ਦੀ ਰਾਏ ਬਦਲ ਸਕੇਗਾ, ਕਿਉਂਕਿ ਲਗਾਤਾਰ ਜੋ ਅਕਾਲੀ ਦਲ ਸੀ, ਤੁਸੀਂ ਬਾਹਲੀ ਦੂਰ ਨਾ ਜਾਓ, ਪਹਿਲਾਂ ਜਦੋਂ ਚੋਣਾਂ ਹਾਰਿਆ ਸਰਕਾਰ ਸੀ ਉਹਦੀ, ਦਿੱਲੀ ਦੀ ਸਰਕਾਰ ਵੀ ਉਹਦੇ ਨਾਲ ਸੀ, ਕੇਂਦਰ ਦੀ ਸਰਕਾਰ ਦੇ ਵਿੱਚ ਭਾਈਵਾਲ ਸੀ, ਉਦੋਂ ਸਰਕਾਰ ਤੋਂ ਚੌਦਾਂ 'ਤੇ ਆਇਆ, ਦੁਬਾਰਾ ਫਿਰ ਚੌਦਾਂ ਤੋਂ ਤਿੰਨਾਂ 'ਤੇ ਆਇਆ, ਹੁਣ ਉਹ ਤਿੰਨਾਂ 'ਚੋਂ ਇੱਕ ਇੱਕ 'ਤੇ ਹੋ ਗਏ, ਦੋ ਛੱਡ ਗਏ ਉਹਨੂੰ, ਅਤੇ ਪਿਛਲੀਆਂ ਚੌਵੀ ਦੇ ਵਿੱਚ ਹੀ ਉਹਦੀਆਂ ਬਾਰਾਂ ਤੇਰਾਂ ਸੀਟਾਂ ਜਿਹੜੀਆਂ ਲੜੀਆਂ ਉਹਨਾਂ 'ਚੋਂ ਪੰਜਾਂ 'ਤੇ ਉਹਦੀ ਜ਼ਮਾਨਤ ਜ਼ਬਤ ਹੋਈ। ਅਤੇ ਅੱਜ ਉਸ ਤੋਂ ਬਾਅਦ ਉਹ ਪਾਰਟੀ ਜਿਹੜੇ ਜ਼ਮਾਨਤਾਂ ਜ਼ਬਤ ਵਾਲੀ ਦੋ ਥਾਵਾਂ 'ਤੇ ਹੋ ਗਈ, ਅਤੇ ਅੱਜ ਉਹ ਕੋਈ ਡਰਾਮੇ ਕਰਕੇ ਜਾਂ ਲੁੱਟੇ ਹੋਏ ਪੈਸੇ ਦਾ ਕੁਛ ਹਿੱਸਾ ਦੇ ਕੇ ਇਹ ਸੋਚਣ ਜਾਂ ਮੀਡੀਆ ਰਾਹੀਂ ਇਹ ਪੈਸੇ ਰਾਹੀਂ ਇਹ ਪ੍ਰਚਾਰ ਕਰਨ ਦਾ ਯਤਨ ਕਰਨ ਕਿ ਅਸੀਂ ਬਹੁਤ ਵੱਡੀ ਤਾਕਤ ਬਣਦੇ ਜਾ ਰਹੇ ਹਾਂ, ਲੋਕਾਂ ਦਾ ਸਮਰਥਨ ਸਾਨੂੰ ਮਿਲ ਰਿਹਾ, ਇਹ ਕੋਈ ਵੀ ਕਹਾਣੀ ਨਹੀਂ। ਸਾਡੀ ਬੜੀ ਸਪਸ਼ਟ ਰਾਏ ਹੈ ਇਹਦੇ ਬਾਰੇ। ਮੈਂ ਇਹ ਗੱਲ ਕੋਈ ਵਧਾ ਚੜ੍ਹਾ ਕੇ ਬਿਲਕੁਲ ਹੀ ਨਹੀਂ ਕਹਿ ਰਿਹਾ ਕਿ ਦੇਸ਼ ਦੇ ਵਿੱਚ ਜੇ ਇਸ ਸਿਸਟਮ ਦੇ ਵਿੱਚ ਸੁਧਾਰ ਨਾ ਹੋਈ, ਜੋ ਰਾਜਸੀ ਲੋਕਾਂ ਨੇ ਇਸ ਦੇਸ਼ ਨੂੰ ਲੁੱਟਿਆ, ਸੋਨੇ ਦੀ ਚਿੜੀ ਨੂੰ ਅੱਜ ਕੰਗਾਲ ਕੀਤਾ, ਅਤੇ ਪੰਜਾਬ ਜਿਹੜਾ ਦੁਨੀਆ ਦੇ ਸਾਰੇ ਖਿੱਤਿਆਂ 'ਚ ਸੋਹਣਾ ਸੁੰਦਰ ਵਾਤਾਵਰਨ ਪੱਖੋਂ ਇੱਕ ਉਪਜਾਊ ਮਿਹਨਤੀ ਲੋਕਾਂ ਦਾ ਖਿੱਤਾ ਹੈ, ਜੇ ਉਹਦੇ ਵਿੱਚ ਵੀ ਅੱਜ ਜੋ ਹਾਲਾਤ ਬਣੇ ਹੋਏ ਹਨ, ਇਹਦੀ ਜ਼ਿੰਮੇਵਾਰੀ ਕਿਸੇ ਨੂੰ ਤਾਂ ਲੈਣੀ ਪੈਣੀ। ਕੋਈ ਜ਼ਿੰਮੇਵਾਰ ਤਾਂ ਹੈਗਾ, ਉਹ ਲੋਕ ਜ਼ਿੰਮੇਵਾਰ ਆ ਜਿਨ੍ਹਾਂ ਨੇ ਇੱਥੇ ਰਾਜ ਕੀਤਾ। ਅਤੇ ਖਾਸ ਕਰਕੇ ਜਿਵੇਂ ਪੰਥਕ ਤੌਰ 'ਤੇ ਵੀ ਜੋ ਨੁਕਸਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਉਹ ਜਿਹੜੇ ਪੰਥ ਦੇ ਨਾਂ 'ਤੇ ਸ਼ਕਤੀ ਲੈਣ ਵਾਲੇ, ਉਹਨਾਂ ਦੇ ਗੁਨਾਹ ਮਾਫ ਹੋਣ ਵਾਲੇ ਨਹੀਂ। ਇਹਨਾਂ ਨੂੰ ਇਹ ਸਾਰੇ ਹਾਲਾਤਾਂ ਦੀ ਸਜ਼ਾ ਅਵੱਸ਼ ਮਿਲੇਗੀ। ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚੋਂ ਲਹਿਰ ਉੱਠੇਗੀ, ਉਹ ਲਹਿਰ ਦੇਸ਼ ਦੀ ਅਗਵਾਈ ਕਰੇਗੀ ਜਿਵੇਂ ਕਿਸਾਨ ਅੰਦੋਲਨ ਨੇ ਕੀਤੀ ਹੈ। ਅਤੇ ਇਹ ਸਮਾਂ ਕਿੰਨਾ ਲੱਗਦਾ ਇੱਥੇ ਬੰਗਲਾਦੇਸ਼ ਵਾਂਗ ਅਤੇ ਨੇਪਾਲ ਵਾਂਗੂ ਕੁਛ ਸਮਾਂ ਹੀ ਮਿਲੂਗਾ ਇਹਨਾਂ ਨੂੰ ਭੱਜਣ ਦਾ। ਜਿਹੜੇ ਭੱਜ ਨਾ ਸਕੇ, ਜਾਇਦਾਦਾਂ ਦਾ ਨਾਲ ਨਹੀਂ ਚੱਕ ਸਕਦੇ, ਕਿਉਂਕਿ ਪਾਪਾਂ ਦੀ ਕਮਾਈ ਦੀਆਂ ਪੰਡਾਂ ਨਹੀਂ ਬੰਨ੍ਹ ਕੇ ਲੈ ਜਾਣਗੇ। ਲੈ ਜਾਣਗੇ ਕੋਈ ਸਿਉਣਾ ਬਾਹਰਲੇ ਖਾਤਿਆਂ ਵਾਲੇ ਪੈਸੇ, ਪਰ ਜ਼ਮੀਨਾਂ, ਜਾਇਦਾਦਾਂ, ਕੋਠੀਆਂ ਇਹਨੂੰ ਛੱਡ ਕੇ ਭੱਜਣਾ ਪੈਣਾ। ਜਾਂ ਤਾਂ ਇੱਕ ਬਹੁਤ ਵੱਡੀ ਜਨਤਕ ਸ਼ਾਂਤਮਈ ਸੁਧਾਰ ਲਹਿਰ ਚੱਲੇਗੀ, ਜੇ ਇਹ ਨਾ ਚੱਲੀ ਤਾਂ ਹਾਲਾਤ ਜੋ ਹੁਣੇ ਹੁਣੇ ਨੇਪਾਲ 'ਚ ਵਾਪਰੇ ਆ, ਹੁਣੇ ਹੁਣੇ ਬੰਗਾਲ 'ਚ, ਪੱਛ ਪੱਛਮੀ ਬੰਗਾਲ 'ਚ ਉੱਧਰ ਵਾਪਰੇ ਆ, ਬੰਗਲਾਦੇਸ਼ 'ਚ, ਉਹ ਹਾਲਾਤ ਦੇਸ਼ 'ਚ ਵਰਤਣ ਜਾ ਰਹੇ ਹਨ। ਅੱਜ ਦੇ ਜਿਹੜੇ ਹੁਕਮਰਾਨ ਆ ਜਾਂ ਕੁਝ ਸਮਾਂ ਪਹਿਲਾਂ ਰਹਿ ਗਏ, ਉਹ ਵੀ ਹੁਕਮਰਾਨਾਂ ਵਾਂਗੂ ਵਿਚਰ ਰਹੇ ਆ, ਉਹਨਾਂ ਦੀ ਜੋ ਲੁੱਟ ਦੀ ਕਮਾਈ ਆ ਉਹ ਉਹਨਾਂ ਤੋਂ ਚੱਕੀ ਨਹੀਂ ਜਾਣੀ, ਮੇਰਾ ਇਹ ਪੱਕਾ ਵਿਸ਼ਵਾਸ ਹੈ। ਧੰਨਵਾਦ ਜੀ।
ਪਰ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਜੋ ਹਾਲਾਤ ਅਕਾਲੀ ਦਲ ਦੇ ਦੋ ਧੜੇ ਬਣ ਚੁੱਕੇ ਆ, ਨਵਾਂ ਅਕਾਲੀ ਦਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਬਣ ਗਿਆਨੀ ਹਰਪ੍ਰੀਤ ਸਿੰਘ ਬਣ ਗਏ ਨੇ, ਦੂਜੇ ਪਾਸੇ ਸੁਖਬੀਰ ਬਾਦਲ ਨੇ। ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਕਿ ਇਹਨਾਂ ਕੋਲ ਹੋਟਲਾਂ ਦਾ ਪੈਸਾ ਹੈ, ਇਹ ਵੰਡ ਸਕਦੇ ਆ, ਅਸੀਂ ਸਰਮਾਏਦਾਰ ਨਹੀਂ ਹੈਗੇ, ਅਸੀਂ ਤਾਂ ਜਿਹੜੇ ਪਾਰਟੀ ਦੇ ਬੰਦੇ ਇਕੱਠੇ ਹੋ ਕੇ ਪੈਸਾ ਅਸੀਂ ਉਹ ਦੇ ਸਕਦੇ ਹਾਂ। ਇਹ ਚੀਜ਼ ਦਾ ਕਿੰਨਾ ਕੁ ਪ੍ਰਭਾਵ ਪਊਗਾ ਆਮ ਲੋਕਾਂ ਤੇ?
ਮੈਨੂੰ ਕੋਈ ਬਹੁਤ ਵੱਡੀ ਉਮੀਦ ਨਹੀਂ। ਜੇ ਰਖੜਾ ਸਾਹਿਬ ਨੇ ਅੱਜ ਦਸ ਕਰੋੜ ਰੁਪਈਆ ਦਿੱਤਾ ਹੈ ਅਤੇ ਚਲੋ ਧੰਨਵਾਦ ਉਹਨਾਂ ਦਾ, ਮੈਂ ਕੋਈ ਉਹਨਾਂ ਦੀ ਆਲੋਚਨਾ ਨਹੀਂ ਕਰਦਾ, ਕੋਈ ਆਪਦੀ ਕਮਾਈ 'ਚੋਂ ਦਿੰਦਾ, ਪਰ ਜੇ ਉਹ ਕਹੇ ਵੀ ਰਖੜਾ ਸਾਹਿਬ ਗਰੀਬ ਆਦਮੀ ਹੈ ਜਾਂ ਅਲੀ ਸਾਹਿਬ ਗਰੀਬ ਆਦਮੀ ਹੈ, ਜਾਂ ਜਿਹੜੀ ਮਿਨਿਸਟਰੀ ਜਿਨ੍ਹਾਂ ਨੇ ਹੋਟਲਾਂ ਦੀ ਕਮਾਈ ਕੀਤੀ ਹੈ ਅਤੇ ਉਹਦੀ ਜਿਹੜੀ ਟੀਮ ਆ ਉਹਦੇ 'ਚ ਕੌਣ ਆ? ਉਹ ਸਾਰੇ ਉਹੀ ਲੋਕ ਆ ਜਿਨ੍ਹਾਂ ਨੇ ਸਾਰਾ ਕੁਛ, ਸੁਖਬੀਰ ਦੀ ਟੀਮ ਹੈ ਅਤੇ ਸਾਰੇ ਉਸ 'ਚ ਭਾਗੀਦਾਰ ਸੀ। ਅਤੇ ਅੱਜ ਇਹ ਮੈਨੂੰ ਜੋ ਸਰਦਾਰ ਜਥੇਦਾਰ ਹਰਪ੍ਰੀਤ ਸਿੰਘ ਕਹਿ ਰਹੇ ਆ, ਮੈਨੂੰ ਉਹ ਤੋਂ ਕੋਈ ਬਹੁਤ ਵੱਡੀ ਆਸ ਨਹੀਂ ਕਿ ਉਹ ਸਮਾਜ 'ਚ ਕਿਸੇ ਵੱਡੀ ਤਬਦੀਲੀ ਦਾ ਜਾਂ ਲੋਕ ਰਾਏ ਦਾ ਮੁੱਢ ਬੰਨ੍ਹਣਗੇ। ਇੱਕ ਮੈਨੂੰ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਸੁਖਬੀਰ ਸਿੰਘ ਦੀ ਪਾਰਟੀ ਸੀ ਉਹਦੇ ਪਾਪਾਂ ਨੂੰ ਨੰਗਾ ਕਰਕੇ ਉਹਨੂੰ ਇੱਕ ਰਾਜਸੀ ਕਬਰ ਵੱਲ ਧੱਕਣ ਦਾ, ਦੱਬਣ ਦਾ ਜੋ ਉਹਨਾਂ ਨੇ ਉਪਰਾਲਾ ਕੀਤਾ ਜਾਂ ਉਹਦੇ 'ਚ ਕਾਫੀ ਹੱਦ ਤੱਕ ਸਫਲ ਹੋਏ ਆ, ਉਹ ਲਈ ਉਹ ਧੰਨਵਾਦ ਦੇ ਪਾਤਰ ਹੈ।
ਇੱਕ ਆਖਰੀ ਸਵਾਲ ਹੈ, ਕੇਂਦਰ ਸਰਕਾਰ ਨੇ ਸੋਲਾਂ ਸੌ ਕਰੋੜ ਰੁਪਇਆ ਜਿਹੜਾ ਜਾਰੀ ਕੀਤਾ, ਉਹਨੂੰ ਕਿਵੇਂ ਦੇਖਦੇ ਹੋ? ਇਹਨਾਂ ਜਿਹੜਾ ਰਾਹਤ ਫੰਡ ਹੈਗੀ, ਕੀ ਲੱਗਦਾ ਹੈ ਭਰਪਾਈ ਕਰ ਪਊਗਾ ਪੂਰਾ?
ਨਹੀਂ, ਸੋਲਾਂ ਸੌ ਕਰੋੜ ਨਹੀਂ, ਬਹੁਤ ਵੱਡਾ ਨੁਕਸਾਨ ਹੋਇਆ। ਭਾਰਤ ਸਰਕਾਰ ਨੂੰ ਹੋਰ ਪੈਸਾ ਬਹੁਤ ਵੱਡੀ ਪੱਧਰ 'ਤੇ ਇੱਥੇ ਮਦਦ ਕਰਨ ਦੀ ਲੋੜ ਆ। ਉਹ ਮਦਦ ਵੀ ਕਈ ਪੱਖਾਂ ਤੋਂ ਕਰਨੀ ਚਾਹੀਦੀ ਹੈ।
ਜਿਵੇਂ ਬੀਜਾਂ ਦੇ ਰੂਪ 'ਚ ਸਾਰਾ ਬੀਜ ਮੁਫਤ ਦੇਣ, ਡੀ ਏ ਵੀ ਪੀ ਦੀ ਜਿੰਨੀ ਉੱਥੇ ਬਿਜਾਈ ਹੋਣੀ ਹੈ ਉਹ ਖਾਦਾਂ ਮੁਫਤ ਦੇਣ, ਘਰਾਂ ਦੇ ਪੈਸੇ ਜੋ ਸਰਕਾਰ ਦੀਆਂ ਨੀਤੀਆਂ ਹਰ ਸਮੇਂ ਕੁਛ ਪੈਸਾ ਉਹ ਘਰਾਂ ਦੇ ਉੱਤੇ ਵੀ ਭਾਰਤ ਸਰਕਾਰ ਦਿੰਦੀ ਹੈ, ਉਹਨਾਂ 'ਚ ਕੁਛ ਘਰਾਂ ਨੂੰ ਸਬਸਿਡੀ ਮੁਫਤ ਦਿੰਦੀ ਹੈ, ਉਹ ਪੈਸਾ ਹੀ ਪੰਜਾਬ 'ਚ ਵਰਤਣਾ ਚਾਹੀਦਾ। ਹੋਰ ਬਹੁਤ ਵੱਡੇ ਪੈਸੇ ਦੀ ਪੰਜਾਬ 'ਚ ਲੋੜ ਹੈ। ਜੋ ਪ੍ਰਧਾਨ ਮੰਤਰੀ ਜੀ ਨੇ ਕੀਤਾ ਉਹ ਬਹੁਤ ਥੋੜ੍ਹਾ ਹੈ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਗੁਰਦੀਪ ਸਿੰਘ ਬਰਾੜ, ਯੂਨਾਈਟਿਡ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ। ਉਹਨਾਂ ਨੇ ਕਿਹਾ ਕਿ ਬੇਸ਼ੱਕ ਸੁਖਬੀਰ ਸਿੰਘ ਬਾਦਲ ਲੋਕਾਂ ਨੂੰ ਪੈਸਾ ਦੇ ਰਿਹਾ, ਪਰ ਉਹਦਾ ਕੋਈ ਜ਼ਿਆਦਾ ਪ੍ਰਭਾਵ ਲੋਕਾਂ ਤੇ ਪੈਣ ਵਾਲਾ ਨਹੀਂ ਹੈਗਾ। ਤੇ ਨਾਲ ਦੀ ਨਾਲ ਕੇਂਦਰ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਜਿਹੜਾ ਇਹ ਰਾਹਤ ਫੰਡ ਜਾਰੀ ਕੀਤਾ ਹੈਗਾ ਸੋਲਾਂ ਸੌ ਕਰੋੜ ਰੁਪਏ, ਇਹ ਵਧਾਉਣਾ ਚਾਹੀਦਾ ਹੈ, ਕਿਉਂਕਿ ਹਜ਼ਾਰਾਂ ਕਰੋੜ ਦਾ ਨੁਕਸਾਨ ਹੈ ਤੇ ਕੇਂਦਰ ਸਰਕਾਰ ਇਹਦੀ ਭਰਪਾਈ ਕਰ ਸਕਦੀ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, Bathinda.